ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚੋਂ ਕੀ ਦਸ ਐਮਐਲਏ ਬਾਗੀ ਹੋ ਗਏ? ਕੀ ਆਮ ਆਦਮੀ ਪਾਰਟੀ, ਜਿਹਦੇ ਕੋਲ ਇੱਕ ਮਜ਼ਬੂਤ ਮੈਜੋਰਟੀ ਆ, ਬਾਨਵੇਂ ਚੁਰਾਨਵੇਂ ਐਮਐਲਏ ਨੇ ਜਿਸ ਪਾਰਟੀ ਦੇ ਕੋਲੇ, ਕੀ ਇਸ ਪਾਰਟੀ ਦੇ ਵਿੱਚੋਂ ਦਸ ਐਮਐਲਏ ਬਾਗੀ ਹੋ ਕੇ ਇਹਨਾਂ ਐਮਐਲਏਆਂ ਨੇ ਕੀ ਬਗਾਵਤ ਦਾ ਝੰਡਾ ਬੁਲੰਦ ਕਰਤਾ ਆਪਣੀ ਹੀ ਸਰਕਾਰ ਦੇ ਖਿਲਾਫ? ਕਿਹੜੇ ਨੇ ਆਹ ਦਸ ਐਮਐਲਏ ਜਿਨ੍ਹਾਂ ਤੋਂ ਕਿਹਾ ਜਾ ਰਿਹਾ ਹੈ ਕਿ ਬਗਾਵਤ ਦੀ ਬੋ ਆ ਰਹੀ ਆ ਪਾਰਟੀ ਨੂੰ, ਕਿ ਇਹਨਾਂ ਐਮਐਲਏਆਂ ਨੇ ਪਾਰਟੀ ਦੇ ਖਿਲਾਫ ਬਗਾਵਤ ਕਰਤੀ? ਕੀ ਬਗਾਵਤ ਦੀ ਕਹਾਣੀ ਹੈ? ਇਹ ਕਹਾਣੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਤੇ ਜਦੋਂ ਪਾਰਟੀ ਨੇ ਇਹਨਾਂ ਦਸ ਐਮਐਲਏ ਨੂੰ ਪੁੱਛਿਆ ਕਿ ਬਗਾਵਤ ਦੀਆਂ ਜਿਹੜੀਆਂ ਗੱਲਾਂ ਤੁਹਾਡੇ ਬਾਰੇ ਆ ਰਹੀਆਂ ਨੇ, ਇਸ ਬਾਰੇ ਕੀ ਕਹਿਣਾ, ਇਹਨਾਂ ਐਮਐਲਏ ਦਾ ਕਹਿਣਾ ਕਿ ਇਦਾਂ ਦੀ ਕੋਈ ਗੱਲ ਨਹੀਂ। ਆਖਰ ਕਿਉਂ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਬਗਾਵਤ ਦੀ ਗੱਲ ਬਾਹਰ ਆਈ, ਕਿੱਥੋਂ ਆਹ ਸਾਰੀ ਕਹਾਣੀ ਚੱਲੀ, ਇਹਦੇ ਤੇ ਆਪਾਂ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਹੋਰ ਇਦਾਂ ਦੀਆਂ ਖਬਰਾਂ ਦੇਖਣ ਦੇ ਲਈ। ਦੋਸਤੋ, ਦਸ ਐਮਐਲਏਆਂ ਦੀ ਗੱਲ ਚੱਲੀ ਕਿ ਇਹਨਾਂ ਦਸ ਐਮਐਲਏਆਂ ਨੇ ਆਮ ਆਦਮੀ ਪਾਰਟੀ ਦੇ ਖਿਲਾਫ ਬਗਾਵਤ ਕਰਤੀ। ਕਿਹੜੇ ਦਸ ਐਮਐਲਏ ਨੇ, ਕੀ ਉਹਨਾਂ ਦੇ ਨਾਮ ਨੇ, ਉਹ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਆਹ ਬਗਾਵਤ ਦੀ ਕਹਾਣੀ ਪੈਦਾ ਕਿੱਥੋਂ ਹੋਈ, ਥੋੜਾ ਜਿਹਾ ਪਿਛੋਕੜ ਦੇ ਵਿੱਚ ਜਾਂਦੇ ਹਾਂ। ਸੰਜੀਵ ਅਰੋੜਾ, ਜਿਹੜੇ ਆਮ ਆਦਮੀ ਪਾਰਟੀ ਨੇ ਰਾਜ ਸਭਾ ਮੈਂਬਰ ਬਣਾਈ, ਰਾਜ ਸਭਾ ਦਿੱਤੀ ਸੰਜੀਵ ਅਰੋੜਾ ਨੂੰ ਕਿਉਂਕਿ ਸੰਜੀਵ ਅਰੋੜਾ ਇੱਕ ਵੱਡੇ ਬਿਜ਼ਨਸਮੈਨ ਸੀ। ਇੱਕ ਵੱਡੇ ਬਿਜ਼ਨਸਮੈਨ ਨੂੰ ਰਾਜ ਸਭਾ ਦੇ ਵਿੱਚ ਭੇਜਿਆ, ਪਰ ਥੋੜੇ ਹੀ ਸਮੇਂ ਬਾਅਦ ਰਾਜ ਸਭਾ ਤੋਂ ਅਸਤੀਫਾ ਲੈ ਲਿਆ ਸੰਜੀਵ ਅਰੋੜਾ ਦਾ। ਅਸਤੀਫਾ ਇਸ ਕਰਕੇ ਲੈ ਲਿਆ ਕਿਉਂਕਿ ਲੁਧਿਆਣਾ ਪੱਛਮੀ ਦੀ ਚੋਣ ਆਈ, ਉੱਥੋਂ ਸੰਜੀਵ ਅਰੋੜਾ ਨੂੰ ਪਾਰਟੀ ਨੇ ਉਮੀਦਵਾਰ ਬਣਾਇਆ, ਜਿੱਤ ਹਾਸਲ ਕੀਤੀ, ਐਮਐਲਏ ਬਣਦੇ ਨੇ ਸੰਜੀਵ ਅਰੋੜਾ। ਐਮਐਲਏ ਬਣਨ ਤੋਂ ਬਾਅਦ ਪੰਜਾਬ ਦੀ ਕੈਬਨਿਟ ਦੇ ਵਿੱਚ ਸ਼ਾਮਲ ਹੁੰਦੇ ਨੇ, ਮੰਤਰੀ ਵੀ ਬਣਦੇ ਨੇ ਸੰਜੀਵ ਅਰੋੜਾ। ਅਰੋੜਾ ਸਾਹਿਬ ਤਾਂ ਐਮਐਲਏ ਬਣ ਗਏ, ਰਾਜ ਸਭਾ ਦੀ ਸੀਟ ਤੋਂ ਅਸਤੀਫਾ ਦਿੱਤਾ, ਰਾਜ ਸਭਾ ਦੀ ਸੀਟ ਖਾਲੀ ਹੋ ਗਈ। ਹੁਣ ਚੌਵੀ ਅਕਤੂਬਰ ਨੂੰ ਇਲੈਕਸ਼ਨ ਡਿਕਲੇਅਰ ਹੋਈ ਆ ਰਾਜ ਸਭਾ ਦੀ ਸੀਟ ਦੇ ਲਈ। ਆਮ ਆਦਮੀ ਪਾਰਟੀ ਨੇ ਉੱਥੋਂ ਆਪਣਾ ਉਮੀਦਵਾਰ ਬਣਾਇਆ ਰਜਿੰਦਰ ਗੁਪਤਾ, ਜਿਹੜੇ ਟਰਾਈਡੈਂਟ ਗਰੁੱਪ ਦੇ ਓਨਰ ਨੇ। ਤਾਂ ਰਾਜ ਸਭਾ ਦੇ ਲਈ ਉਮੀਦਵਾਰ ਤਾਂ ਆਮ ਆਦਮੀ ਪਾਰਟੀ ਨੇ ਆਪਣਾ ਦੇਤਾ। ਇੱਕ ਨੋਮੀਨੇਸ਼ਨ ਹੋਰ ਫਿਲ ਹੁੰਦਾ, ਉਹਦਾ ਨਵਨੀਤ ਚਤੁਰਵੇਦੀ। ਨਵਨੀਤ ਚਤੁਰਵੇਦੀ ਜਿਹੜੇ ਰਾਜਸਥਾਨ ਜਨਤਾ ਪਾਰਟੀ ਦੇ ਨਾਲ ਸੰਬੰਧਿਤ ਨੇ, ਆਪਣਾ ਉਹ ਨੋਮੀਨੇਸ਼ਨ ਨੂੰ ਫਿਲ ਕਰਦੇ ਨੇ ਰਾਜ ਸਭਾ ਦੀ ਮੈਂਬਰੀ ਦੇ ਲਈ। ਜਾਣਕਾਰ ਬੰਦੇ ਦੱਸਦੇ ਨੇ ਕਿ ਜਦੋਂ ਕਿਸੇ ਨੇ ਰਾਜ ਸਭਾ ਮੈਂਬਰੀ ਦੇ ਲਈ ਫਿਲ ਕਰਨਾ, ਯਾਨੀ ਕਿ ਖੁਦ ਨੂੰ ਉਮੀਦਵਾਰ ਬਣਾਉਣਾ, ਤਾਂ ਦਸ ਐਮਐਲਏਆਂ ਦਾ ਸਮਰਥਨ ਹਾਸਲ ਹੋਣਾ ਚਾਹੀਦਾ। ਨਵਨੀਤ ਚਤੁਰਵੇਦੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਦਸ ਐਮਐਲਏਆਂ ਦਾ ਮੈਨੂੰ ਸਮਰਥਨ ਹਾਸਲ ਆ। ਜਿਹੜੇ ਉਹ ਦਸ ਐਮਐਲਏ ਨੇ, ਉਹਨਾਂ ਦਾ ਨਾਮ ਵੀ ਨਵਨੀਤ ਚਤੁਰਵੇਦੀ ਨੇ ਉੱਥੇ ਆਪਣੀ ਜਿਹੜੀ ਫਾਈਲ ਸੀ ਉਹਦੇ 'ਚ ਲਿਖਤਾ ਕਿ ਆਹ ਦਸ ਐਮਐਲਏ ਮੇਰੇ ਨਾਲ ਨੇ। ਉਹ ਦਸ ਐਮਐਲਏ ਕਿਹੜੇ ਨੇ?
ਸਭ ਤੋਂ ਪਹਿਲਾਂ ਅਮੋਲਕ ਸਿੰਘ, ਕੁਲਵੰਤ ਸਿੰਘ ਪੰਡੋਰੀ, ਗੁਰਲਾਲ ਘਨੌਰ, ਗੁਰਪ੍ਰੀਤ ਸਿੰਘ ਬਣਾਵਾਲੀ, ਕੁਲਵੰਤ ਸਿੰਘ ਬਾਜੀਗਰ, ਮਨਜੀਤ ਸਿੰਘ ਬਿਲਾਸਪੁਰ, ਰਣਵੀਰ ਸਿੰਘ ਭੁੱਲਰ, ਸੁਖਵੀਰ ਸਿੰਘ, ਨਰੇਸ਼ ਕਟਾਰੀਆ ਤੇ ਰਜਨੀਸ਼ ਕੁਮਾਰ ਆ ਐਮ ਐਲ ਏ ਨੇ ਜਿਨ੍ਹਾਂ ਬਾਰੇ ਕਿਹਾ ਨਵਨੀਤ ਚਤੁਰਵੇਦੀ ਨੇ ਕਿ ਇਹਨਾਂ ਐਮ ਐਲ ਏਆਂ ਦੀ ਮੈਨੂੰ ਸਪੋਰਟ ਹੈ। ਜਦੋਂ ਇਹਨਾਂ ਐਮ ਐਲ ਏ ਨੂੰ ਪਤਾ ਲੱਗਿਆ, ਪੰਜਾਬ 'ਚ ਮੀਡੀਆ ਨੇ ਇਹ ਗੱਲ ਕਵਰ ਕੀਤੀ, ਤਾਂ ਇਹਨਾਂ ਐਮ ਐਲ ਏਆਂ ਨੇ ਆਪਣਾ ਪੱਖ ਰੱਖਿਆ ਆਪਣੀ ਸਰਕਾਰ ਦੇ ਕੋਲੇ ਕਿ ਅਸੀਂ ਤਾਂ ਨਵਨੀਤ ਚਤੁਰਵੇਦੀ ਨੂੰ ਜਾਣਦੇ ਵੀ ਨਹੀਂ, ਅਸੀਂ ਨਹੀਂ ਜਾਣਦੇ ਉਹ ਉਸ ਬੰਦੇ ਨੇ ਸਾਡਾ ਨਾਮ ਕਿਉਂ ਲਿਆ। ਕਹਿੰਦੇ ਕਿ ਸਾਡੇ ਸਿਗਨੇਚਰ ਵੀ ਨਹੀਂ ਅਸੀਂ ਤਾਂ ਕੀਤੇ ਕੀਤੇ ਹੋਏ, ਹੋ ਸਕਦਾ ਕਿ ਸਾਡੇ ਜਿਹੜੇ ਸਿਗਨੇਚਰ ਨੇ ਆਹ ਸਿਗਨੇਚਰ ਵੀ ਜਾਅਲੀ ਹੋਣ। ਯਾਨੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਦਸ ਐਮ ਐਲ ਏ ਨੇ ਜਿਨ੍ਹਾਂ ਬਾਰੇ ਨਵਨੀਤ ਚਤੁਰਵੇਦੀ ਕਹਿ ਰਹੇ ਨੇ ਕਿ ਇਹਨਾਂ ਐਮ ਐਲ ਏਆਂ ਦਾ ਸਮਰਥਨ ਮੈਨੂੰ ਹਾਸਲ ਹੈ, ਇਹਨਾਂ ਐਮ ਐਲ ਏ ਨੇ ਬਿਲਕੁਲ ਡਿਨਾਈ ਕਰਤੀ ਆਹ ਗੱਲ ਕਿ ਇੱਦਾਂ ਦੀ ਕੋਈ ਗੱਲ ਨਹੀਂ, ਅਸੀਂ ਜਾਣਦੇ ਵੀ ਨਹੀਂ, ਅਸੀਂ ਕੁਛ ਵੀ ਨਹੀਂ, ਮਤਲਬ ਉਹਦੇ ਨਾਲ ਸਾਡਾ ਕੋਈ ਲਿੰਕ ਨਹੀਂ ਹੈ। ਪਰ ਨਵਨੀਤ ਚਤੁਰਵੇਦੀ ਕਹਿੰਦੇ ਨੇ ਕਿ ਸਾਡੇ ਮਤਲਬ ਕਿ ਸਾਡੇ ਇਹ ਸਮਰਥਨ ਦੇ ਵਿੱਚ ਨੇ। ਤਾਂ ਅੱਜ ਸਾਰਾ ਦਿਨ ਮੀਡੀਆ ਨੇ ਇਸ ਗੱਲ ਨੂੰ ਰਿਪੋਰਟ ਕੀਤਾ, ਤੁਸੀਂ ਵੀ ਸੁਣਿਆ ਹੋਣਾ ਕਿ ਇਹ ਭੰਬਲ ਭੂਸਾ ਲਗਾਤਾਰ ਬਰਕਰਾਰ ਰਿਹਾ। ਪਾਰਟੀ ਦੇ ਵਿੱਚ ਵੀ ਤਰਥੱਲੀ ਮੱਚੀ ਰਹੀ ਕਿ ਆਖਰ ਕਿਹੜੇ ਉਹ ਐਮ ਐਲ ਏ ਨੇ ਜਿਨ੍ਹਾਂ ਦੀ ਵਾਰ-ਵਾਰ ਗੱਲ ਚੱਲ ਰਹੀ ਆ। ਪਰ ਜਦੋਂ ਇਹਨਾਂ ਦਸ ਐਮ ਐਲ ਏਆਂ ਦੇ ਨਾਲ ਪਾਰਟੀ ਨੇ ਸੰਪਰਕ ਕੀਤਾ ਤਾਂ ਦਸਾਂ ਦੇ ਦਸ ਐਮ ਐਲ ਏ ਨੇ ਕਿਹਾ ਕਿ ਸਾਡਾ ਇਸ ਬੰਦੇ ਨਾਲ ਕੋਈ ਲਿੰਕ ਨਹੀਂ ਹੈ। ਪਰ ਤੁਸੀਂ ਦੇਖੋ ਕਿ ਨਵਨੀਤ ਚਤੁਰਵੇਦੀ ਜਿਨ੍ਹਾਂ ਨੇ ਰਾਜ ਸਭਾ ਦੀ ਮੈਂਬਰੀ ਵੀ ਫਾਈਲ ਕਰਤੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਬਿਲਕੁਲ ਬਰਾਬਰ ਦੇ ਵਿੱਚ ਕਿ ਮੈਨੂੰ ਵੀ ਐਮ ਐਲ ਏਆਂ ਦਾ ਸਮਰਥਨ ਹਾਸਲ ਹੈ। ਉਹ ਤਾਂ ਹੋਰ ਵੀ ਇੰਟਰਵਿਊ ਦੇ ਵਿੱਚ ਗੱਲਾਂ ਕਰਦੇ ਨੇ ਕਿ ਮੈਨੂੰ ਤਾਂ ਹੋਰ ਐਮ ਐਲ ਏਆਂ ਦਾ ਵੀ ਸਮਰਥਨ ਹਾਸਲ ਹੈ, ਕਿ ਮੈਂ ਤਾਂ ਨਵੀਂ ਜਿਹੜੀ ਆਪਣੀ ਨੋਮਨੀ ਉਹ ਫਿਲ ਕਰੂੰਗਾ। ਨਵਨੀਤ ਚਤੁਰਵੇਦੀ ਜਿਹੜੇ ਇੱਕ ਪੱਤਰਕਾਰ ਵੀ ਨੇ, ਇੱਕ ਰਾਈਟਰ ਵੀ ਨੇ। ਜੀਓ ਪੋਲਿਟਿਕਸ ਨਾਮ ਇੱਕ ਇਹਨਾਂ ਨੇ ਕਿਤਾਬ ਲਿਖੀ ਸੀ। ਉਸ ਤੋਂ ਬਾਅਦ ਫਿਰ ਇੱਕ ਵਾਰ ਪਿਛਲੇ ਸਾਲ ਗੱਲ ਚੱਲੀ ਕਿ ਜੀਓ ਪੋਲਿਟਿਕਸ ਪਾਰਟ ਟੂ ਵੀ ਕਿਤਾਬ ਆ ਰਹੀ ਆ ਨਵਨੀਤ ਚਤੁਰਵੇਦੀ ਦੀ। ਫਿਲਹਾਲ ਉਹਦਾ ਕਵਰ ਪੇਜ ਹੀ ਰਿਲੀਜ਼ ਹੋਇਆ ਸੀ, ਕਿਤਾਬ ਹਲੇ ਉਹ ਆਈ ਨਹੀਂ, ਯਾਨੀ ਕਿ ਜੀਓ ਪੋਲਿਟਿਕਸ ਦੇ ਉੱਪਰ ਲਿਖਦੇ ਨੇ। ਪਰ ਜਦੋਂ ਜੀਓ ਪੋਲਿਟਿਕਸ ਦੀ ਗੱਲ ਚੱਲਦੀ ਆ ਫਿਰ ਨਾਲੋਂ ਨਾਲ ਭੰਬਲ ਭੂਸਾ ਵੀ ਆ ਜਾਂਦਾ। ਤਾਂ ਜ਼ਰੂਰ ਹੁਣ ਇਹ ਕੀ ਖਿਚੜੀ ਪੱਕ ਰਹੀ ਆ, ਕੀ ਨਵਨੀਤ ਚਤੁਰਵੇਦੀ ਸੱਚ ਬੋਲ ਰਹੇ ਨੇ ਜਾਂ ਨਵਨੀਤ ਚਤੁਰਵੇਦੀ ਸਿਰਫ ਪਾਰਟੀ ਨੂੰ ਇੱਕ ਡੀਮੋਰਲਾਈਜ਼ ਕਰਨ ਦੇ ਲਈ, ਪਾਰਟੀ ਦੇ ਵਿੱਚ ਇੱਕ ਦੁਫਾੜ ਖੜ੍ਹਾ ਕਰਨ ਦੇ ਲਈ ਇਹ ਸਾਰਾ ਕੁਝ ਕਹਿ ਰਹੇ ਨੇ। ਇਹ ਤਾਂ ਖੈਰ ਦੋ ਚਾਰ ਦਿਨਾਂ ਦੇ ਵਿੱਚ ਸਾਰੀ ਕਹਾਣੀ ਇਹ ਨਿੱਤਰ ਕੇ ਸਾਹਮਣੇ ਆ ਚੁੱਕੀ, ਕਿਉਂਕਿ ਰਾਜਨੀਤੀ ਦੇ ਵਿੱਚ ਕੁਝ ਵੀ ਸੰਭਵ ਨਹੀਂ। ਹੋ ਸਕਦਾ ਕਿ ਨਵਨੀਤ ਚਤੁਰਵੇਦੀ ਨੇ ਉਹ ਨਾਮ ਆਪਣੇ ਨਾਲ ਮੈਂਸ਼ਨ ਕੀਤੇ ਨੇ, ਦੱਸਿਆ ਕਿ ਆਹ ਬੰਦੇ ਮੇਰੇ ਨਾਲ ਨੇ, ਕਿ ਜਿਹੜੇ ਪਾਰਟੀ ਜਿਵੇਂ ਪਿੱਛੇ ਜੇ ਗੱਲ ਚੱਲੀ ਕਿ ਪਾਰਟੀ ਦੇ ਵਿੱਚ ਗਰੁੱਪ ਬਣੇ ਹੋਏ ਨੇ, ਇਹ ਗਰੁੱਪ ਨੇ, ਇਹ ਪਹਿਲਾਂ ਹੀ ਬਗਾਵਤੀ ਸੁਰ ਐਮ ਐਲ ਏ ਅਪਣਾ ਰਹੇ ਨੇ, ਅਪਣਾ ਰਹੇ ਨੇ ਨਹੀਂ ਅਪਣਾ ਰਹੇ ਉਹ ਤਾਂ ਪਤਾ ਨਹੀਂ, ਪਰ ਜਿਸ ਤਰੀਕੇ ਦੇ ਨਾਲ ਮੀਡੀਆ ਦੇ ਵਿੱਚ ਖਬਰਾਂ ਆਈਆਂ, ਉਸ ਚੀਜ਼ ਨੂੰ ਦੇਖਦਿਆਂ ਹੋਇਆ ਕਿ ਹੋ ਸਕਦਾ ਨਵਨੀਤ ਚਤੁਰਵੇਦੀ ਨੇ ਇਸ ਚੀਜ਼ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਤਾਂ ਪਿਛਲੇ ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਕਿ ਕਿਹੜੇ ਐਮਐਲਏ ਨੇ ਉਹ ਜਿਨ੍ਹਾਂ ਦੀ ਬਗਾਵਤ ਦੀ ਗੱਲ ਚੱਲ ਰਹੀ ਆ, ਜਿਨ੍ਹਾਂ ਬਾਰੇ ਮਤਲਬ ਅਟਕਲਾਂ ਲਾਈਆਂ ਜਾ ਰਹੀ ਸੀ ਕਿਹੜੇ ਐਮਐਲਏ ਹੋ ਸਕਦੇ ਨੇ। ਦੋ ਤਿੰਨ ਦਿਨਾਂ ਦੇ ਵਿੱਚ ਆਹ ਮੀਡੀਆ ਦੇ ਵਿੱਚ ਆ ਗਏ, ਨਵਨੀਤ ਚਤੁਰਵੇਦੀ ਨੇ ਵੀ ਇੰਟਰਵਿਊ ਦਿੱਤੀਆਂ। ਜਦੋਂ ਅੱਜ ਨਾਮ ਬਾਹਰ ਆ ਗਏ, ਲਿਸਟਾਂ ਬਣ ਗਈਆਂ, ਉਦੋਂ ਐਮਐਲਏ ਨੂੰ ਪਤਾ ਲੱਗਿਆ ਤੇ ਕਿ ਸਾਡੀ ਉਹ ਗੱਲ ਚੱਲ ਰਹੀ ਸੀ, ਸਾਡੇ ਬਾਰੇ ਹੀ ਕਹਿ ਰਿਹਾ ਸੀ ਆਹ ਬੰਦਾ ਨਵਨੀਤ ਚਤੁਰਵੇਦੀ ਕਿ ਕੌਣ ਨਾਲ ਨੇ। ਸੋ ਇਸ ਕਰਕੇ ਉਹਨਾਂ ਐਮਐਲਏ ਨੇ ਪਾਰਟੀ ਦੇ ਕੋਲੇ ਪੱਖ ਰੱਖਿਆ ਆਪਣਾ ਕਿ ਇਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਬਗਾਵਤ ਕੀਤੀ ਆ। ਦੂਜੇ ਪਾਸੇ ਨਵਨੀਤ ਚਤੁਰਵੇਦੀ ਕਹਿ ਰਹੇ ਨੇ ਕਿ ਸਾਡੇ ਨਾਲ ਨੇ। ਆਮ ਆਦਮੀ ਪਾਰਟੀ ਜਿਹਦੇ ਕੋਲੇ ਬਾਨਵੇਂ ਚੁਰਾਨਵੇਂ ਐਮਐਲਏ ਨੇ, ਬਾਨਵੇਂ ਐਮਐਲਏ ਦੇ ਨਾਲ ਤਾਂ ਆਮ ਆਦਮੀ ਪਾਰਟੀ ਨੇ ਸੱਤਾ ਦੀ ਸ਼ੁਰੂਆਤ ਹੀ ਕੀਤੀ ਸੀ, ਪੰਜਾਬੀਆਂ ਨੇ ਬਾਨਵੇਂ ਐਮਐਲਏ ਦਿੱਤੇ। ਇਸ ਤੋਂ ਬਾਅਦ ਜਿਮਨੀ ਚੋਣਾਂ ਹੋਈਆਂ, ਐਮਐਲਏ ਚੁਰਾਨਵੇਂ ਪਚਾਨਵੇਂ ਤੱਕ ਜਿਹੜੀ ਗਿਣਤੀ ਆ ਉਹ ਗਿਣਤੀ ਚਲੀ ਗਈ। ਆਮ ਆਦਮੀ ਪਾਰਟੀ ਨੂੰ ਜੇ ਕੋਈ ਐਮਐਲਏ ਛੱਡ ਵੀ ਜਾਂਦਾ ਤਾਂ ਫਰਕ ਨਹੀਂ ਪੈਂਦਾ, ਕਿਉਂਕਿ ਮੈਜੋਰਟੀ ਆ, ਤਾਕਤ ਆ ਸਰਕਾਰ ਦੇ ਕੋਲੇ। ਦਸ ਛੱਡੋ, ਵੀਹ ਐਮਐਲਏ ਵੀ ਛੱਡ ਕੇ ਚਲੇ ਜਾਣਗੇ, ਪੱਚੀ ਐਮਐਲਏ ਵੀ ਛੱਡ ਕੇ ਚਲੇ ਜਾਣਗੇ, ਤਾਂ ਵੀ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ ਜਾਣ ਦੇ ਨਾਲ। ਪਰ ਆਮ ਆਦਮੀ ਪਾਰਟੀ ਦਾ ਜਿਸ ਤਰੀਕੇ ਦੇ ਨਾਲ ਇੱਕ ਰਾਜਨੀਤਿਕ ਤੌਰ ਦੇ ਉੱਪਰ ਕੰਮ ਕਰਨ ਦਾ ਤਰੀਕਾ, ਇੱਕ ਪੋਲੀਟੀਕਲ ਵਰਕ ਹੈ ਜਿਹੜਾ ਇਸ ਪਾਰਟੀ ਦਾ, ਉਹ ਹੋਰ ਪਾਰਟੀਆਂ ਦੇ ਨਾਲੋਂ ਵੱਖਰਾ ਇਸ ਪਾਰਟੀ ਦਾ ਵਰਕ ਆ। ਤੇ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਕਿ ਹਰਮੀਤ ਸਿੰਘ ਪਠਾਨ ਮਾਜਰਾ ਹੋਣੀ ਬੋਲੇ ਸੀ, ਉਸ ਤੋਂ ਬਾਅਦ ਪਠਾਨ ਮਾਜਰਾ ਨੂੰ ਵੀ ਸਖਤੀ ਦਾ ਸਾਹਮਣਾ ਕਰਨਾ ਪਿਆ। ਹੁਣ ਤੱਕ ਫਰਾਰ ਨੇ ਹਰਮੀਤ ਸਿੰਘ ਪਠਾਨ ਮਾਜਰਾ ਤੇ ਉਹਨਾਂ ਦਾ ਬੇਟਾ ਤੇ ਉਹਨਾਂ ਦੇ ਨਾਲ ਦੇ ਸੰਗੀ ਸਾਥੀ ਜਿਨ੍ਹਾਂ ਦੇ ਉੱਪਰ ਐਫ ਆਈ ਆਰ ਦਰਜ ਹੋਈ ਹੈ। ਸੋ ਸਖਤ ਪਾਰਟੀ ਆ, ਦੂਜੇ ਐਮਐਲਏ ਵੀ ਡਰਦੇ ਨੇ, ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਹੋਰੀ ਖੁਦ ਕਹਿੰਦੇ ਸੀ ਕਿ ਜਿਹੜੇ ਮੇਰੇ ਨਾਲ ਦੇ ਸਾਥੀ ਨੇ ਉਹ ਵੀ ਚੁੱਪ ਕਰ ਗਏ ਕਿਉਂਕਿ ਖੌਰੇ ਪਤਾ ਨਹੀਂ ਸਾਡੇ ਨਾਲ ਕੀ ਹੋ ਜੂ। ਪਰ ਪਿਛਲੇ ਕੁਝ ਦਿਨਾਂ ਤੋਂ ਅਟਕਲਾਂ ਕਿਆਸ ਰਾਈਆਂ ਸੀ ਕਿ ਪਾਰਟੀ ਦੇ ਵਿੱਚ ਕੁਛ ਤਾਂ ਪੱਕ ਰਿਹਾ, ਕੋਈ ਤਾਂ ਖਿਚੜੀ ਹੈ ਜਿਹੜੀ ਰਿੰਨੀ ਜਾ ਰਹੀ ਹੈ, ਪਰ ਕੀ ਹੈ ਉਹ ਫਿਲਹਾਲ ਹੁਣ ਤੱਕ ਤਾਂ ਨਹੀਂ ਕਲੀਅਰ ਹੋ ਪਾਇਆ, ਕਿਉਂਕਿ ਸਾਰੀਆਂ ਗੱਲਾਂ ਮੀਡੀਆ ਦੇ ਵਿੱਚ ਸੀ, ਕਈ ਗੱਲਾਂ ਨੂੰ ਸਰਕਾਰ ਨੇ ਵੀ ਡਿਨਾਈ ਨਹੀਂ ਕੀਤਾ। ਪਰ ਜਿਹੜੇ ਆਹ ਦਸ ਐਮਐਲਏ ਦੀ ਬਗਾਵਤ ਦੀ ਗੱਲ ਸੀ, ਆਹ ਗੱਲ ਜ਼ਰੂਰ ਤੁਸੀਂ ਐਂ ਕਹਿ ਲਓ ਕਿ ਐਮਐਲਏ ਨੇ ਵੀ ਡਿਨਾਈ ਕਰਤੀ ਇਸ ਗੱਲ ਕਿ ਅਸੀਂ ਬਗਾਵਤ ਕਰਾਂਗੇ, ਕਹਿੰਦੇ ਭੁੱਲ ਜਾਓ, ਇੱਦਾਂ ਦੀ ਕੋਈ ਗੱਲ ਨਹੀਂ। ਸੋ ਜੋ ਵੀ ਜਾਣਕਾਰੀ ਹੋਊਗੀ ਤੁਹਾਡੇ ਨਾਲ ਉਹ ਸਾਂਝੀ ਕਰਦੇ ਰਹਾਂਗੇ।